ਹਾਂਜੀ ਦੋਸਤੋ, ਅੱਜ ਸਾਡਾ ਪ੍ਰੋਗਰਾਮ ਆ ਜਗਰਾਵਾਂ ਨੂੰ ਆਪਾਂ ਤੁਰਨ ਲੱਗੇ ਹਾਂ, ਰੈਡੀ ਆ, ਤਿਆਰ ਹੋਏ ਬੈਠੇ ਆ ਤੇ ਪ੍ਰੋਗਰਾਮ ਤੇ ਮਿਲਾਂਗੇ। ਪ੍ਰੋਗਰਾਮ ਦੇ ਝਲਕ ਤੁਹਾਨੂੰ ਦਿਖਾਵਾਂਗੇ, ਕਿਉਂਕਿ ਪੰਜਾਬ ਦਾ ਵਿਰਾਸਤੀ ਨਾਚ ਮਲਵਈ ਗਿੱਧਾ ਜਿਹੜਾ ਅੱਜ ਆਪਾਂ ਨੇ ਟੀਮ ਲੈ ਕੇ ਸਾਰੀ ਰੈਡੀ ਹੋਏ ਹੋਏ ਆ, ਉੱਥੇ ਨੂੰ ਚੱਲਦੇ ਆ ਤੇ ਟੀਮ ਦੇ ਨਾਲ ਤੁਹਾਨੂੰ ਸਾਰਿਆਂ ਦਾ ਦਿਖਾਊਂਗਾ ਵੀ। ਤੇ ਜਿਹੜਾ ਵਿਆਹ ਦੇ ਵਿੱਚ ਆ ਆਪਾਂ ਅੱਜ ਜਗਰਾਵਾਂ ਤੋਂ ਜਿਹੜੀ ਜੰਨ ਲੈ ਕੇ ਜਾਣੀ ਆ, ਉਹ ਖਮਾਣੋ ਦੇ ਕੋਲ ਰਾਜਾ ਰੋਇਲ ਢਾਬੇ ਤੇ ਲੈ ਕੇ ਜਾਣੀ ਆ ਤੇ ਉੱਥੇ ਆਪਾਂ ਮਿਲਾਂਗੇ। ਰਾਜਾ ਰੋਇਲ ਢਾਬਾ ਵੀ ਦਿਖਾਊਂਗਾ ਮੈਂ ਤੁਹਾਨੂੰ। ਸੋ ਆਪਾਂ ਚੱਲਦੇ ਹਾਂ ਹੁਣ ਅ, ਅੱਜ ਦੀ ਬਰਾਤ ਲੈ ਕੇ। ਸੀਜ਼ਨ ਦਾ ਪਹਿਲਾ ਪ੍ਰੋਗਰਾਮ ਲਾਉਣ ਲਈ ਪਹੁੰਚਿਆ ਜਾਨਾ ਜਿਹੜੀ ਆਪਾਂ ਜਗਰਾਵਾਂ ਤੋਂ ਲੈ ਕੇ ਤੁਰੇ ਸੀਗੇ ਤੇ ਟਾਈਮ ਦੇ ਨਾਲ ਆਪਾਂ ਰਾਇਲ ਰਾਜਾ ਰਾਇਲ ਢਾਬੇ ਤੇ ਪਹੁੰਚ ਚੁੱਕੇ ਹਾਂ ਤੇ ਅੰਦਰ ਚੱਲਦੇ ਹਾਂ। ਅੰਦਰ ਚੱਲ ਕੇ ਬਹੁਤ ਸੋਹਣਾ, ਕਿਉਂਕਿ ਜਿਹੜੀ ਰਾਜਾ ਰਾਇਲ ਢਾਬੇ ਦੀ ਲੁੱਕ ਆ ਉਹ ਬਹੁਤ ਸੋਹਣੀ ਆ। ਅੰਦਰ ਚੱਲ ਕੇ ਚਾਹ ਪਾਣੀ ਪੀਂਦੇ ਹਾਂ। ਚਾਹ ਪਾਣੀ ਪੀਣ ਤੋਂ ਬਾਅਦ ਚ ਫਿਰ ਆਪਾਂ ਆਪਾਂ ਜਿਹੜੀ ਅੱਜ ਦੀ ਜੋੜੀ ਆ ਉਹਨੂੰ ਸਪੋਰਟ ਕਰਕੇ ਅੰਦਰ ਲੈ ਕੇ ਚੱਲਾਂਗੇ। ਢਾਬੇ ਤੇ ਆ ਕੇ ਕਹਿੰਦਾ ਇੱਕ ਬਹੁਤ ਸੋਹਣੀ ਗੱਲ ਲੱਗੀ। ਇੱਥੇ ਦੇਖੋ ਬੱਚਿਆਂ ਦੇ ਖਿਡੌਣੇ ਕਿੰਨੇ ਸੋਹਣੇ ਰੱਖੇ ਹੋਏ ਨੇ। ਆਹਾ ਹਾ, ਬੜਾ ਆਨੰਦ ਆਇਆ। ਤੇ ਅਚਾਰ ਵੀ ਪਿਆ ਬਾਈ ਉਹਨਾਂ ਕੋਲ, ਗੁੜ ਵੀ ਪਏ ਨੇ। ਜੇ ਕੋਈ ਆਉਂਦਾ ਹੋਇਆ ਇੱਧਰ ਨੂੰ, ਰਾਜ ਰਾਇਲ ਢਾਬਾ, ਅ, ਖਮਾਣੋ ਪਾਰ ਕਰਕੇ ਉੱਚਾ ਪਿੰਡ ਪਾਰ ਕਰਦੀ ਸਰ ਖੰਟ ਦੇ ਨਾਲੇ ਪੈ ਜਾਂਦਾ ਇਹ। ਤੇ ਸਾਰਾ ਗਰੁੱਪ ਬੈਠਾ ਉਧਰ ਮਾਰ ਰਿਹਾ ਮਸਤੀਆਂ ਤੇ ਜਾਨਾਂ ਆਉਣ ਵਾਲੀ ਆ। ਤੇ ਆਪਾਂ ਤੁਹਾਨੂੰ ਫਿਰ ਅੱਜ ਦੀ ਜੋੜੀ ਨੂੰ ਸਪੋਰਟ ਕਰਕੇ ਆਪਾਂ ਨੇ ਲੈ ਕੇ ਵੀ ਚੱਲਣਾ। ਤੇ ਬਾਈ ਹੋਣੀ ਬੈਠੇ ਨੇ ਸਾਰੇ ਤੇ ਆਪਣਾ ਆਰਜਾਨੀ ਪੰਜਾਬ ਦਾ ਬਹੁਤ ਸੋਹਣਾ ਪੰਜਾਬੀ ਲੋਕ ਗਾਇਕ ਆ ਇਹ, ਬਹੁਤ ਆਨੰਦ ਕਰਦਾ। ਤੇ ਬਾਈ ਜਸ਼ਨ ਆ ਆਪਣਾ ਤੇ ਮੇਰੀ ਪੁੱਤਰੀ ਬਹੁਤ ਸੋਹਣਾ। ਮੈਂ ਆਪਣਾ ਪੁੱਤ ਤੇ ਮੇਰੇ ਪਹੁੰਚੇ ਹੋਏ ਨੇ ਸਾਡੇ ਵਿਚਕਾਰ।
ਤੇ ਮੈਨੂੰ ਤੁਸੀਂ ਜਾਣਦੇ ਆ ਇਕਬਾਲ ਬਾਲੀ, ਕਿਉਂਕਿ ਤੁਹਾਡੀ ਸੇਵਾ ਪੰਜਾਬ ਦੇ ਲੋਕ ਨਾਚਾਂ 'ਚ, ਹਰ ਇੱਕ ਯੂਨੀਵਰਸਿਟੀਆਂ 'ਚ। ਤੇ ਬਾਈ ਨੇ ਬਾਈ ਬਣਾਇਆ ਆ ਸਾਨੂੰ ਕੌਫੀ, ਕੌਫੀ ਬਹੁਤ ਸਵਾਦ ਸੀ। ਬਾਈ ਨੇ ਕਮਾਲ ਕਰਤੀ ਕੌਫੀ ਦੀ। ਬਾਈ ਦੱਸੀ ਕਿਰਾ, ਆਹਾ ਹਾ, ਆਨੰਦ ਲਿਆਂਦਾ ਪਿਆ। ਆ ਵੇ ਮਸ਼ੀਨ ਵੀ ਇਹਦੀ ਬਾਈ ਸਪੈਸ਼ਲ ਹੈ ਭਰਾ ਦੀ ਸਾਡੇ ਦੀ। ਬਾਈ ਦਾ ਕੀ ਨਾਮ ਆ ਬਾਈ?
ਮੇਰਾ ਨਾਮ ਵੀਰੇ ਸੁੱਖਾ।
ਕੀ ਨਾਮ ਵੀਰੇ?
ਸੁੱਖਾ।
ਸੁੱਖਾ ਬਾਈ।
ਦੱਸਿਆ, ਕਹਿੰਦੇ ਤਿੰਨ ਲੱਖ ਦੀ ਕੱਲੀ ਮਸ਼ੀਨ ਮਸ਼ੀਨ ਹੀ ਆ।
ਬਾਈ ਨੇ ਇਹ ਗੱਲ ਦੱਸਿਆ, ਬਾਈ ਸੁੱਖੇ ਨੇ, ਕਹਿੰਦਾ ਤਿੰਨ ਲੱਖ ਦੀ ਮਸ਼ੀਨ ਆ ਬਾਈ, ਕਾਫੀ ਤਾਂ ਫਿਰ ਆਪੇ ਸਵਾਦ ਆਉਣੀ ਆ ਨਾ ਬਾਈ। ਬਾਕੀ ਦੇ ਹੱਥ, ਬਾਈ ਦੇ ਹੱਥ 'ਚ ਬਹੁਤ ਕਮਾਲ ਆ ਬਾਈ, ਕਮਾਲ ਕਰਤੀ ਬਾਈ ਨੇ ਸੁੱਖੇ। ਆਹੀ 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 ਉਹ ਹੱਥ ਨੇ ਬਾਈ, ਆਹੀ ਉਹ ਹੱਥ ਨੇ। ਨਹੀਂ ਬਾਈ, ਬਹੁਤ ਸੁੱਖੇ ਬਾਈ, ਓਕੇ ਬਾਈ, ਸੁੱਖੇ ਬਾਈ, ਓਕੇ ਬਾਈ, ਹੱਥ।